ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦਾ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਲਓ ਜੀ, ਆਪਾਂ ਧੋ ਕੇ ਆਉਂਦੇ ਆ ਕੱਪੜੇ, ਆਪਾਂ ਗੇੜਾ ਲਾਉਂਦੇ ਆ ਮਸ਼ੀਨ ਦਾ। ਪਹਿਲਾਂ ਆਪਾਂ ਸੁਬਾਹ ਪਾਤੀ ਸੀਗੇ, ਉਸ ਤੋਂ ਬਾਅਦ ਤੁਹਾਨੂੰ ਦਿਖਾਇਆ ਆਪਾਂ ਨੇ ਆਪਣੀ ਆਈ ਗਈ ਸੀਗੀ ਜੀ ਮਾਸੀ, ਉਹ ਅੱਗੇ ਲੰਘਦੀ ਸੀ, ਉਹਨਾਂ ਦਾ ਸੂਟ ਪਿਆ ਸੀ ਆਪਣੇ ਕੋਲੇ, ਉਹਨਾਂ ਦਾ ਸਟਿਚ ਕੀਤਾ ਸੀਗਾ, ਸਾਰੀ ਸਰਦੀ ਦਾ ਸੂਟ ਪਿਆ ਸੀ, ਉਹਨਾਂ ਨੂੰ ਫੜਨ ਨਹੀਂ ਆਇਆ ਗਿਆ, ਨਾ ਹੀ ਆਪਾਂ ਤੋਂ ਜਾਏਗਾ ਫੜਾਉਣ ਉਹਨਾਂ ਨੂੰ। ਉਹ ਨਾ ਹੁਣ ਸੂਟ ਲੈ ਕੇ ਗਏ ਨੇ ਆਪਦਾ ਚੱਕ ਕੇ, ਤੇ ਫਿਰ ਇਸ ਕਰਕੇ ਆਪਾਂ ਕੱਪੜੇ ਨਹੀਂ ਧੋਤੇ ਗਏ। ਆਪਾਂ ਉਹਨਾਂ ਕੋਲ ਬਹਿ ਗਏ ਜੀ, ਗੱਲਾਂ ਬਾਤਾਂ ਕਰਨ ਲੱਗ ਗਏ। ਉਹ ਆਏ ਸੀਗੇ ਗਿਆਰਾਂ ਕੁ ਵਜੇ ਆਪਣੇ ਕੋਲੇ ਤੇ ਹੁਣ ਗਏ ਨੇ ਤਿੰਨ ਵੱਜ ਗਏ। ਤੇ ਚਲੋ ਜੀ, ਆਪਾਂ ਨਾ ਕੱਪੜੇ ਪਾ ਦਈਏ, ਧੋ ਦਈਏ, ਮਸ਼ੀਨ 'ਚ ਪਾਏ ਪਹਿਲੇ, ਗੇੜਾ ਆਇਆ ਪਿਆ, ਇੱਕ ਗੇੜਾ ਆਪਾਂ ਹੋਰ ਲਾ ਦਈਏ। ਇੰਨੇ ਚਿਰ 'ਚ ਆਪਾਂ ਭਾਂਡੇ ਭੁੰਡੇ ਮਾਂਜ ਦਿੰਦੇ ਹੈਗੇ। ਤੇ ਚਲੋ ਜੀ, ਆਪਾਂ ਕੱਪੜੇ ਧੋਣੇ ਹੈਗੇ। ਕਾਫੀ ਟਾਈਮ ਹੋ ਗਿਆ ਸੀ ਉਹਨਾਂ ਨੂੰ ਤਾਂ ਇੱਕ ਵਿੱਚ ਤੀ ਗੇੜਾ ਵੱਜ ਗਿਆ ਸੀਗਾ, ਪਰ ਉਹਨਾਂ ਤੋਂ ਸੂਟ ਨਹੀਂ ਫੜਨ ਆਇਆ ਗਿਆ। ਤੇ ਫਿਰ ਮੈਂ ਕਿਹਾ ਚਲੋ ਹੁਣ ਤੁਸੀਂ ਲੰਘਦੇ ਸੂਟ ਫੜ ਕੇ ਲੈ ਜਾਓ। ਲਓ ਜੀ, ਆਪਾਂ ਨਾ ਮਸ਼ੀਨ ਚਲਾ ਦਈਏ। ਸਾਡੀ ਮਾਸੀ ਆ ਰਹੀ ਅੱਜ, ਆ ਮਾਸੀ ਦਾ ਪੁੱਤ ਜੈਮਲ। ਅੱਜ ਰਹੇਗਾ ਪੁੱਤਰ? ਰਹਿੰਦਾ ਨਹੀਂਗਾ, ਜਾਏਗਾ ਤੂੰ? ਰਹਿ ਜਾ ਸਾਡੇ ਕੋਲੇ ਅੱਜ।
ਰਹੇਗਾ।
ਆ ਸਾਡੀ ਮਾਸੀ, ਮਾਸੀ ਭੱਜੀ ਭਜਾਈ ਆਉਂਦੀ ਹੈ ਵਿਚਾਰੀ, ਉਹ ਆ ਨਾ ਫਿਰ ਟੀਚਰ ਹੈਗੀ ਸਾਡੀ ਮਾਸੀ, ਰਹਿ ਨਹੀਂ ਸਕਦੀ ਰਾਤ ਸਾਡੇ ਕੋਲੇ। ਹੁਣ ਜੈਕਟ ਪਾ ਲਾ। ਉਧਰ ਚੱਲ ਕੇ ਮਾਸੀ।
ਹਾਂ, ਹੋਰ ਅੱਜ ਚੱਲੀ ਹੋਰ।
ਉੱਠ ਖੜੀ ਹੋਊਗੀ ਹੁਣ ਤਾਂ, ਨਹੀਂ ਤਾਂ ਸੁੱਤੀ ਪਈ ਹੁੰਦੀ ਆ।
ਚੱਲ ਇੱਧਰ ਇੱਧਰ ਨੂੰ ਕਰ।
ਓਨਾ ਚਿਰ ਆਪਾਂ ਮਾਂਜ ਦਿੰਦੇ ਆ ਭਾਂਡੇ, ਜਦ ਮਸ਼ੀਨ 'ਚ ਕੱਪੜਿਆਂ ਨੂੰ ਆਜੂਗਾ ਗੇੜਾ, ਫਿਰ ਆਪਾਂ ਕੱਪੜੇ ਕੱਢ ਦਾਂਗੇ, ਨਾਲੇ ਆਪਾਂ ਸਬਜ਼ੀ ਸੁਬਜ਼ੀ ਬਣਾਉਣੇ ਆ। ਸਬਜ਼ੀ ਆਪਣੇ ਖੇਤੋਂ ਲੈ ਕੇ ਆਉਣਗੇ ਅੱਜ ਗਾਜਰਾਂ, ਆਪਾਂ ਬਣਾਵਾਂਗੇ ਗਾਜਰਾਂ ਮਟਰ। ਤੇ ਉਹਨਾਂ ਚਿਰ ਆਪਾਂ ਮਾਂਜਦਾ ਭਾਂਡੇ, ਦਿਖਾਉਂਦੇ ਆਪਾਂ ਭਾਂਡਾ ਠੀਕਰ ਉਹ ਪਏ ਇਕੱਠੇ ਕਰੇ ਆਪਾਂ ਨੇ ਆਪਣੇ ਭਾਂਡੇ ਧੋਣ ਵਾਲੇ ਆਪਾਂ ਬਾਹਰ ਲੈ ਚੱਲਾਂਗੇ, ਆਹ ਵਾਲੇ ਆਪਾਂ ਅੰਦਰ ਇੱਥੇ ਸਾਫ਼ ਕਰਦੇ ਹਾਂ। ਬਈ ਆਪਾਂ ਨਾ ਭਾਂਡੇ ਚਿਣ ਦਈਏ, ਅੰਦਰ ਵਾਲੇ ਭਾਂਡੇ ਆਪਾਂ ਅੰਦਰ ਹੀ ਸਾਫ਼ ਕਰਦੇ ਹਾਂ, ਬਾਹਰਲੇ ਆਪਾਂ ਬਾਹਰ ਜਾ ਕੇ ਕਰਾਂਗੇ। ਅੰਦਰ ਜਦੋਂ ਆਪਣੇ ਕੱਪੜੇ ਨੂੰ ਗੇੜਾ ਆ ਜਾਊਗਾ ਮਸ਼ੀਨ 'ਚ, ਕੱਪੜੇ ਧੋਤੇ ਜਾਣਗੇ, ਫਿਰ ਆਪਾਂ ਕੱਪੜੇ ਕੱਢ ਦਾਂਗੇ। ਹੁਣ ਤਾਂ ਕਾਫੀ ਸਾਰੀ ਧੁੱਪ ਆਈ, ਇਸ ਕਰਕੇ ਆਪਾਂ ਨਾ ਸ਼ਾਮ ਨੂੰ ਵੀ ਧੋਤੇ ਜਾਂਦੇ ਨੇ ਤਿੰਨ ਚਾਰ ਵਜੇ। ਹੁਣ ਆਪਾਂ ਬੰਨ੍ਹ ਕੇ ਆਏ ਮੱਝਾਂ, ਨਾਲੇ ਮੈਂ ਭਿਓ ਕੇ ਆਈ ਹਾਂ ਦਾਣਾ ਮੱਝਾਂ ਵਾਸਤੇ। ਫਿਰ ਆਪਾਂ ਮੱਝਾਂ ਨੂੰ ਪਾਣੀ ਪਿਲਾਉਣ ਦਾ ਟਾਈਮ ਹੋ ਜਾਊਗਾ, ਨਾਲੇ ਆਪਣੀ ਸਬਜ਼ੀ ਸੁਬਜ਼ੀ ਧਰੀ ਜਾਊਗੀ। ਬਸ ਦੋ ਘੰਟੇ ਮਾਸੀ ਲਾ ਗਈ ਮਾਸੀ ਜੀ, ਨਾਲੇ ਆਪਾਂ ਉਹਦਾ ਪੋਤਾ ਸੀਗਾ ਜੀ ਨਾਲ, ਉਹ ਅੱਗੇ ਗਏ ਸੀਗੇ ਜੀ ਆਪਦੀ ਨਣਦ ਕੋਲੇ, ਉੱਥੋਂ ਆਉਂਦੇ ਆਉਂਦੇ ਉਹ ਆਪਣੇ ਕੋਲੇ ਦਸ ਕੁ ਮਿੰਟ ਖੜ੍ਹ ਗਏ, ਕਹਿੰਦੇ ਚਲੋ ਨਾਲੇ ਆਪਾਂ ਸੂਟ ਫੜ ਕੇ ਲੈ ਜਾਂਦੇ ਹੈਗੇ। ਤੇ ਸਪੈਸ਼ਲ ਜੇ ਨਾ ਤਾਂ ਹੀ ਆਪਾਂ ਤੋਂ ਜਾਏਗਾ ਸਪੈਸ਼ਲ ਹੈ ਨਾ ਸੂਟ ਫੜਾਉਣ ਉਹਨਾਂ ਦਾ, ਨਾ ਹੀ ਉਹਨਾਂ ਤੋਂ ਆਇਆ ਗਿਆ ਫੜਨ ਸੂਟ। ਇਸ ਕਰਕੇ ਫਿਰ ਉਹਨੂੰ ਅੱਜ ਕਹਿੰਦੇ ਚੱਲ ਮੈਨੂੰ ਟਾਈਮ ਅੱਜ ਆਪਾਂ ਫੜ ਲਿਆਉਂਦੇ ਹੈਗੇ।
ਦੁਪਹਿਰ ਦੇ ਕੰਮ ਤਾਂ ਦੇਖੋ ਸੁਣੋ, ਥੋੜੀ ਜਿਹੀ ਨਾ ਆਪਾਂ ਸੂਟ ਦੀ ਫਿਟਿੰਗ ਕੀਤੀ ਸੀਗੀ, ਪਹਿਲਾਂ ਪਾ ਕੇ ਦੇਖਿਆ ਸੀ, ਇਸ ਵਾਰ ਉਹਦੇ ਆਏ ਸੀਗੇ, ਉਹਨਾਂ ਦਾ ਸੂਟ ਥੋੜਾ ਜਿਹਾ ਟਾਈਟ ਹੋ ਗਿਆ ਸੀਗਾ। ਫਿਰ ਆਪਾਂ ਥੋੜਾ ਜਿਹਾ ਖੋਲਿਆ, ਆਪਾਂ ਚਾਕਾਂ ਵਾਲੀਆਂ ਦੁਬਾਰੇ ਆਪਾਂ ਪਾ ਕਰਿਆ, ਆਪਾਂ ਜੀ ਤਰਪਾਈ ਕਰੀ। ਕੁਛ ਉਹਦੇ ਉਹ ਖੜੇ ਪੰਜ ਸੱਤ ਮਿੰਟ ਸੀਗੇ, ਨਹੀਂ ਆਪਾਂ ਫੜ ਕੇ ਲੈ ਜਾਂਦੇ। ਲਓ ਜੀ, ਆਪਾਂ ਹੁਣ ਨਾ ਭੱਜ ਭੱਜ ਕੰਮ ਨਿਬੇੜ ਦਈਏ ਸਾਰੇ। ਇਹ ਸਾਡੇ ਮਾਸੀ ਜੀ ਟੀਚਰ ਨੇਗੇ, ਆਂਗਣਵਾੜੀ ਵਰਕਰ ਨੇ, ਪੜ੍ਹਾਉਂਦੇ ਨੇ ਸਕੂਲ 'ਚ। ਇਸ ਕਰਕੇ ਇਹਨਾਂ ਨੂੰ ਜਦੋਂ ਛੁੱਟੀ ਹੁੰਦੀ ਹੈ ਨਾ, ਉਦੋਂ ਹੀ ਆਉਂਦੇ ਨੇਗੇ, ਊਂ ਤਾਂ ਆਇਆ ਨਹੀਂ ਜਾਂਦਾ। ਤੁਹਾਨੂੰ ਪਤਾ ਹੀ ਹੈ, ਕੁਛ ਕੰਮਾਂ ਘਰਾਂ ਦੇ ਕੰਮ ਧੰਦੇ ਹੋ ਜਾਂਦੇ ਨੇ ਜੀ ਨਾ, ਕੁਛ ਇਕੱਲੀਆਂ ਇਕੱਲੀਆਂ ਨੇ, ਜਵਾਕ ਨੇ ਛੋਟੇ, ਫਿਰ ਨਾ ਪੋਤੇ ਪੋਤੀਆਂ, ਫਿਰ ਉਹਦੇ ਆਪਾਂ ਨੂੰ ਹੋਰ ਲਾਲਚ ਹੋ ਜਾਂਦਾ ਕੰਮਾਂ ਦਾ ਜਦੋਂ ਛੁੱਟੀ ਹੁੰਦੀ ਹੈ ਵੀ ਆਪਾਂ ਆਹ ਕਰ ਦਈਏ, ਆਹ ਕਰ ਦਈਏ। ਕੰਮ ਤੇ ਜੇ ਕਹਿੰਦੇ ਨੇ ਕਰਨੇ ਨੇ ਨਾ ਕਿਸੇ ਨੇ, ਸਾਰਾ ਦਿਨ ਨਹੀਂ ਮੁੱਕਦੇ, ਸੁਬਾਹ ਤੋਂ ਲਾ ਕੇ ਸ਼ਾਮ ਤੱਕ। ਛੋਟੇ ਛੋਟੇ ਇਹੋ ਜਿਹੇ ਬਰੀਕੀ ਕੰਮ ਹੁੰਦੇ ਨੇ ਜਿਹੜੇ ਆਪਾਂ ਨੂੰ ਸਾਰਾ ਦਿਨ ਸਾਹ ਨਹੀਂ ਲੈਣ ਦਿੰਦੇ ਹੈਗੇ। ਹੁਣ ਆਪਾਂ ਭਾਂਡੇ ਧੋ ਲਈਏ। ਭਾਂਡੇ ਮਾਂਜ ਲਓ, ਦਾਲ ਸਬਜ਼ੀ ਬਣਾ ਲਓ, ਰੋਟੀ ਲਾ ਲਓ, ਬਸ ਆਹ ਕੰਮ ਧੰਦੇ, ਆਪਣੇ ਕੱਪੜੇ ਧੋ ਲਓ, ਕੱਪੜੇ ਪ੍ਰੈਸ ਕਰ ਲਓ, ਤੈਅ ਮਾਰ ਲਓ। ਹੁਣ ਤਾਂ ਦਿਨ ਖੈਰ ਕਾਫੀ ਸਾਰੇ ਹੋ ਗਏ ਵਧੀਆ, ਦੁਪਹਿਰੇ ਨਾ ਆਪਾਂ ਨੂੰ ਟਾਈਮ ਮਿਲ ਜਾਂਦਾ ਵਾ, ਘੰਟਾ ਦੋ ਘੰਟੇ ਆਪਾਂ ਨੂੰ ਮਸ਼ੀਨ ਤੇ ਬੈਠਣ ਦਾ। ਅੱਜ ਬਸ ਥੋੜ੍ਹਾ ਜਿਹਾ ਇੱਕ ਕਮੀਜ਼ ਆਪਾਂ ਤਰਪਾਈ ਕੀਤਾ, ਅੱਜ ਇੱਕ ਕਮੀਜ਼ ਪਿਆ, ਸੂਟ ਦੇਣੇ ਨੇ ਆਪਾਂ ਨੇ ਦੋ। ਕਈ ਦਿਨ ਹੋ ਗਏ ਤੁਹਾਨੂੰ ਜਿਹਦੇ ਘਰ ਚ ਤਰਪਾਈ ਨਹੀਂ ਹਜੇ ਹੋਈ ਹੈਗੀ। ਕਈ ਕੱਲ੍ਹ ਸਾਡੇ ਮਾਮਾ ਜੀ ਆ ਗਏ, ਅੱਜ ਸਾਡੇ ਮਾਸੀ ਜੀ ਆ ਗਏ, ਤੇ ਦਸ ਮਿੰਟ ਬੈਠ ਉੱਠਣ ਵਾਲਾ ਨਾ ਇੰਨੇ ਕੁ ਨਾਲ ਹੀ ਕੰਮ। ਫਿਰ ਸ਼ਾਮ ਤੋਂ ਤੁਹਾਨੂੰ ਪਤਾ ਹੀ ਹੈ ਜੀ, ਮੱਝਾਂ ਦਾ ਕੰਮ ਚੱਲ ਪੈਂਦਾ ਆਪਣਾ। ਹੁਣ ਆਪਾਂ ਇਸ ਤੋਂ ਬਾਅਦ ਪਾਣੀ ਤਾਂ ਨਹੀਂ ਪਿਲਾਉਣਾ, ਫਿਰ ਆਪਣੇ ਧਾਰਾਂ ਦਾ ਹੋ ਜਾਂਦਾ ਜੀ। ਧਾਰਾਂ ਤੇ ਨਾ ਸ਼ਾਮ ਨੂੰ ਘੰਟਾ ਪੌਣਾ ਘੰਟਾ ਲੱਗ ਜਾਂਦਾ ਜੀ ਧਾਰਾਂ ਚੋਣ ਦੇ। ਛੇ ਵਜੇ ਤੋਂ ਬਾਅਦ ਤਾਂ ਦਿਨ ਉਰੂਜ ਹੋ ਜਾਂਦਾ। ਆਹ ਹੁਣ ਲਾ ਲਓ ਤੁਸੀਂ ਸਾਢੇ ਤਿੰਨ ਵੱਜ ਗਏ, ਹੁਣ ਮੈਂ ਕੱਪੜੇ ਧੋਣੇ ਆ, ਲਸਣ ਗੰਢਾ ਛਿੱਲੂਗੀ, ਇਹਨਾਂ ਨੂੰ ਆਪਣਾ ਸਬਜ਼ੀ ਦਾ ਟਾਈਮ ਹੋ ਜਾਊਗਾ। ਕੱਪੜੇ ਕੱਢਦੇ ਕਰਦੇ। ਲਓ ਜੀ, ਆਪਣੇ ਅੰਦਰਲੇ ਹੋ ਗਈ ਸਾਫ ਸਫਾਈ, ਅੰਦਰਲੇ ਆਪਾਂ ਭਾਂਡੇ ਮਾਂਜ ਕੇ ਆਪਾਂ ਲੈ ਕੇ ਚੱਲਦੇ ਹਾਂ ਬਾਹਰੇ ਭਾਂਡੇ ਆਪਣੇ। ਲਓ ਜੀ, ਆਪਾਂ ਸਬਜ਼ੀ ਕੱਟਦੀ ਆ। ਦੇਖੋ ਤੁਹਾਨੂੰ ਅਸੀਂ ਗਾਜਰਾਂ ਮਟਰ ਬਣਾਵਾਂਗੇ। ਆਪਾਂ ਚੀਰਤੇ ਗਾਜਰਾਂ ਧੋ ਕੇ, ਕੱਪੜੇ ਆਪਾਂ ਨੇ ਧੋਤੇ। ਕੱਪੜੇ ਨਾ ਆਪਾਂ ਆਥਣੇ ਜ਼ਿਆਦਾ ਚਾਰ ਵਜੇ ਤੋਂ ਬਾਅਦ ਧੋਨੇ ਨੇ ਜਾਂ ਆਪਾਂ ਸਵੇਰੇ ਨੌ ਨੌ ਵਜੇ ਤੋਂ ਪਹਿਲਾਂ ਧੋ ਦਿੰਦੇ ਹਾਂ, ਸਾਢੇ ਕੁ ਸੱਤ ਵਜੇ, ਕਿ ਫਿਰ ਧੁੱਪਾਂ ਪੈਣ ਲੱਗ ਜਾਣ, ਕੱਪੜੇ ਨਾ ਖਰਾਬ ਹੋ ਜਾਂਦੇ ਨੇ ਬਾਹਲੀ ਧੁੱਪ 'ਚ। ਫਿਰ ਆਪਾਂ ਸ਼ਾਮ ਨੂੰ, ਕੁਛ ਜੀ ਮਾਸੀ ਜਾ ਗਈ ਸੀ ਆਪਣੇ, ਫਿਰ ਆਪਾਂ ਸ਼ਾਮ ਨੂੰ ਧੋਤੇ। ਹੁਣ ਆਪਾਂ ਗਾਜਰਾਂ ਚੀਰਤੀਆਂ, ਕੱਢ ਦਈਏ ਮਟਰ। ਆਹ ਦੇਖ ਪਏ ਨੇ ਆਪਣੇ ਕੋਲ ਮਟਰ, ਮਟਰ ਕੱਢਦੇ ਆਪਾਂ, ਗਾਜਰਾਂ ਬਸ ਚੀਰੀਆਂ ਨੇ। ਫਿਰ ਆਪਾਂ ਸਬਜ਼ੀ ਤੜਕਾ ਲਾ ਦਈਏ। ਜਿੰਨਾ ਲੇਟ ਹੋ ਗਏ ਆਪਾਂ, ਛੇ ਵਜਣ ਵਾਲੇ ਹੋ ਗਏ। ਫਿਰ ਆਪਾਂ ਧਾਰਾਂ ਧੂਰਾਂ ਚੋਣੀ ਦੀ, ਸਬਜ਼ੀ ਨੂੰ ਤੜਕਾ ਲਾ ਕੇ ਆਪਾਂ ਬਸ ਧਾਰਾਂ ਚੋ ਲਿਆਵਾਂਗੇ ਪਹਿਲਾਂ। ਇੰਨਾ ਚਿਰ ਚ ਸਬਜ਼ੀ ਨਾ ਹੁਣ ਗਾਜਰਾਂ ਦੀ ਟਾਈਮ ਲੈਂਦੀ ਆ, ਹੁਣ ਹੌਲੀ ਹੌਲੀ ਬਣਦੀਆਂ ਨੇ ਇਹ ਗਾਜਰਾਂ, ਥੋੜ੍ਹੀਆਂ ਜਿਹੀਆਂ ਪਕਰੂੜ ਜਿਹੀਆਂ ਹੋ ਜਾਂਦੀਆਂ ਨੇ।
ਵਿੱਚ ਨੜੜਾ ਜਿਹਾ ਹੋ ਜਾਂਦਾ ਇਹਨਾਂ ਦੇ, ਤੇ ਆਪਾਂ ਸਿਮ ਕਰ ਦਾਂਗੇ ਗੈਸ, ਫਿਰ ਰਿੱਝੀ ਜਾਣਗੇ। ਨਹੀਂ ਤਾਂ ਆਪਾਂ ਚੁੱਲ੍ਹੇ ਤੇ ਧਰ ਦੇ, ਆਪਾਂ ਲੇਟ ਹੋ ਗਏ, ਚੁੱਲ੍ਹੇ ਤੇ ਹੁਣ ਟਾਈਮ ਲੱਗ ਜੂਗਾ ਆਪਾਂ ਨੂੰ ਸਬਜ਼ੀ ਬਣਾਉਂਦੇ ਨੂੰ। ਅੱਜ ਗੈਸ ਤੇ ਬਣਾਵਾਂਗੇ ਆਪਾਂ ਸਬਜ਼ੀ। ਪਹਿਲਾਂ ਮਟਰ ਕੱਢ ਦਈਏ। ਇਹ ਨਾ ਸਬਜ਼ੀ ਗਾਜਰਾਂ ਅੱਜ ਕੱਲ੍ਹ ਮਿੱਠੀਆਂ ਉਹ ਹੋ ਜਾਂਦੀਆਂ ਨੇ ਫੋਕੀਆਂ ਜਿਹੀਆਂ ਥੋੜ੍ਹੀ ਜਿਹੀ, ਜਦੋਂ ਵੀ ਬਣਾਉਣੀ ਹੁੰਦੀ ਥੋੜ੍ਹੀ ਖੰਡ ਪਾ ਲਿਆ ਕਰੇ ਇਹਦੇ 'ਚ, ਫਿਰ ਵਧੀਆ ਜਿਵੇਂ ਨਾ ਆਪਣੀ ਸਰਦੀਆਂ ਦੀ ਸਬਜ਼ੀ ਬਣਦੀ ਆ ਸਿਆਲ ਵਾਲੀ, ਉਸੇ ਤਰ੍ਹਾਂ ਬਣ ਜਾਂਦੀ ਹੈ। ਹੁਣ ਆਪਣੇ ਮਟਰ ਆਪਾਂ ਮਟਰ ਕੱਢ ਦਈਏ। ਉਹ ਦੇਖੋ ਮੈਂ ਜੇ ਮੱਝ ਰਿੰਗਣ ਲੱਗ ਗਈ, ਆਪਾਂ ਫਿਰ ਧਾਰ ਕੱਢ ਦਈਏ। ਸਬਜ਼ੀ ਹੁਣ ਲੈਣੀ ਸੀ ਗਾਜਰਾਂ ਖੇਤੋਂ, ਲੇਟ ਹੋ ਗਏ, ਨਹੀਂ ਆਪਾਂ ਜੇ ਪਹਿਲਾਂ ਹੁੰਦੇ ਫਿਰ ਆਪਾਂ ਜਲਦੀ ਬਣ ਜਾਂਦੀ ਆ। ਚਲੋ ਆਪਾਂ ਮਟਰ ਮੁਟਰ ਕੱਢ ਦਈਏ, ਤੁਹਾਨੂੰ ਫੇਰ ਮਿਲਦੇ ਆਪਾਂ, ਲੇਟ ਹੋ। ਲੋ ਜੀ, ਆਪਾਂ ਸਬਜ਼ੀ ਧਰ ਦਈਏ। ਕੜਾਹੀ ਧਰ ਕੇ ਆਪਾਂ ਨੇ ਪਾਤਾ ਤੇਲ। ਤੇਲ ਗਰਮ ਹੁੰਦਾ ਨੇ, ਆਪਾਂ ਪਾਉਣੇ ਜੀਰਾ ਤੇ ਲਸਣ ਪਿਆਜ਼ ਚੱਕ ਲਿਆਵਾਂ। ਲਸਣ ਪਿਆਜ਼ ਆਪਾਂ ਚੀਰ ਕੇ ਧੋਤਾ ਸੀਗਾ। ਦਸ ਵੀਹ ਦਿਨ ਨਾ ਆਪਾਂ ਨੂੰ ਔਖਾ ਰਹੂਗਾ ਹੁਣ ਸਬਜ਼ੀ ਦਾ, ਹਜੇ ਖੇਤ ਜਿੰਨ ਚਿਰ ਦੂਜੀ ਸਬਜ਼ੀ ਨਹੀਂ ਆਉਂਦੀ। ਹੁਣ ਗੱਲ ਕਰ ਇਹ ਹੈਗੀ ਤਾਂ ਬੇਮੌਸਮੀ ਜਿਹੇ ਗਾਜਰਾਂ ਨੇ, ਇੰਨੀ ਬਾਹਲੀ ਟੇਸਟੀ ਸਬਜ਼ੀ ਤਾਂ ਬਣਦੀ ਨੀਗੀ। ਹੁਣ ਤੇਲ ਆਪਣਾ ਗਰਮ ਹੋ ਗਿਆ। ਫਿਰ ਉਹਨਾਂ ਸਬਜ਼ੀਆਂ ਦਾ ਤੋੜਾ ਇਸ ਕਰਕੇ ਆਪਾਂ ਬਣਾ ਲੈਂਦੇ ਹੁੰਦੇ ਹਾਂ। ਹੁਣ ਤਾਂ ਥੋੜੀ ਜਿਹੀ ਸਬਜ਼ੀ ਵਾਧੂ ਹੋ ਜਾਂਦੀ ਸਰਦੀਆਂ 'ਚ ਤਾਂ ਨਾ, ਆਪਾਂ ਵਧੀਆ ਸਬਜ਼ੀ ਵਾਹਵਾ ਬਣਾ ਲੈਂਦੇ ਹਾਂ, ਵਧੀਆ ਲੱਗਦੀ ਆ ਗਾਜਰਾਂ ਮਟਰਾਂ ਦੀ। ਇੱਧਰ ਆਪਾਂ ਪਾ ਲਈਏ ਲੂਣ ਮਿਰਚ, ਨਮਕ ਆਪਾਂ ਪਾ ਲਈ ਲਾਲ ਮਿਰਚ। ਲਓ ਜੀ, ਮਸਾਲਾ ਆਪਣਾ ਰਿੱਝ ਗਿਆ, ਆਪਾਂ ਸਬਜ਼ੀ ਪਾਤੀ। ਆਪਾਂ ਨੂੰ ਬਹੁਤ ਕਾਹਲੀ ਹੋ ਰਹੀ ਹੈ, ਆਪਾਂ ਨੇ ਨਾ ਧਾਰਾਂ ਚੋਣੀਆਂ ਨੇ, ਅੱਜ ਲੇਟ ਹੋ ਗਏ।
ਲਓ, ਇਹ ਸਬਜ਼ੀ 'ਚ ਨਾ ਆਪਾਂ ਪਾਣੀ ਪਾ ਕੇ ਰਝਾਵਾਂਗੇ, ਕਿਉਂ ਗਾਜਰਾਂ ਪੈਣੀਆਂ ਨੇ। ਵਿੱਚ ਪਾਤਾ ਪਾਣੀ ਆਪਾਂ ਨੇ, ਸਬਜ਼ੀ ਰਿੱਝੀ ਜਾਊਗੀ। ਆਪਾਂ ਗੈਸ ਨੂੰ ਸਿੰਮ ਕਰ ਦਾਂਗੇ, ਹੁਣ ਚਿਰ ਆਪਾਂ ਧਾਰਾਂ ਕੱਢ ਲਈਏ, ਫਿਰ ਆਪਾਂ ਕੇ ਧਨੀਆ ਪਾਉਣਾ ਸਬਜ਼ੀ 'ਚ। ਚਲੋ ਜੀ, ਆਪਾਂ ਧਾਰਾਂ ਕੱਢ ਲਈਏ। ਲਓ ਜੀ, ਸਬਜ਼ੀ ਆਪਣੀ ਬਣ ਗਈ, ਥੋੜੀ ਜਿਹੀ ਕਸਰ ਆ ਇਹ 'ਚ। ਦੇਖੋ ਜੇ ਨਾ ਗਾਜਰਾਂ ਖੜੀਆਂ ਖੜੀਆਂ ਹੀ ਨੇ, ਥੋੜਾ ਜਿਹਾ ਸੇਕ ਹੁਣ ਆਪਾਂ ਜਮੀ ਸਿਮ ਕਰਕੇ ਰਝਾਵਾਂਗੇ। ਇਹਦੇ 'ਚ ਹੁਣ ਪਾਵਾਂਗੇ ਆਪਾਂ ਥੋੜੀ ਜਿੰਨੀ ਕੁ ਖੰਡ, ਆਪਾਂ ਪਾ ਦਾਂਗੇ ਇਹਦੇ ਵਿੱਚ ਧਨੀਆ। ਧਨੀਆ ਪੈ ਗਿਆ। ਆਪਾਂ ਆਪਾਂ ਥੋੜੀ ਜਿਹੀ ਪਾਤੀ ਚ ਖੰਡ, ਦੋ ਕੁ ਚਮਚੇ। ਹੁਣ ਨਾ ਗਾਜਰਾਂ ਰਸ ਮੋੜ ਹੋ ਜਾਂਦੇ ਨੇ ਇੰਨੀ ਦਿਨ ਆ ਕੇ ਸਬਜ਼ੀ ਨਾ ਟੇਸਟੀ ਨਹੀਂ ਬਣਦੀ, ਇਸ ਕਰਕੇ ਆਪਾਂ ਥੋੜੀ ਜਿਹੀ ਖੰਡ ਪਾ ਦਿੰਦੇ ਹੈਗੇ। ਤੁਸੀਂ ਵੀ ਜਿਹੜੇ ਬਣਾਉਣੇ ਹੋ ਭੈਣਾਂ ਸਾਰੀਆਂ, ਥੋੜੀ ਜਿਹੀ ਖੰਡ ਪਾ ਕੇ ਤੁਸੀਂ ਬਣਾ ਕੇ ਦੇਖਿਓ। ਅਸੀਂ ਤਾਂ ਹੁਣ ਜਦੋਂ ਆਪਾਂ ਇੰਨੀ ਦਿਨ ਗਾਜਰਾਂ ਬਣਾ ਲਏ, ਪੰਜ ਚਾਰ ਵਾਰੀ ਹੋਰ ਬਣ ਜਾਣਗੀਆਂ ਜੇ ਆਪਣੇ ਖੇਤ ਖੜੀਆਂ ਨੇ, ਫਿਰ ਆਪਾਂ ਨਾ ਖੰਡ ਪਾ ਕੇ ਬਣਾਉਣੇ ਹੈਗੇ। ਥੋੜਾ ਜਿਹਾ ਰਸਾ ਘੱਟ ਜਾਂਦਾ, ਉਹਦਾ ਮਠਿਆਸ ਘੱਟ ਜਾਂਦਾ, ਇਸ ਕਰਕੇ ਆਪਾਂ ਖੰਡ ਪਾ ਦਿੰਦੇ ਹਾਂ। ਖੰਡ ਪਾ ਕੇ ਫਿਰ ਜਮਾ ਸਰਦੀ ਵਾਲੀ ਵਰਗੀ ਸਬਜ਼ੀ ਬਣ ਜਾਂਦੀ, ਕੁਛ ਉਹ ਤਾਂ ਹੀ ਨਿੱਗਰ ਜਾਂਦੀ ਹੈ, ਨਹੀਂ ਦਿਨੀ ਭਾਰੀ ਹੁੰਦੀਆਂ ਨੇ ਜੀ। ਲਓ ਜੀ, ਆਪਾਂ ਗੈਸ ਸਿਮ ਕਰਕੇ ਰਝਾ ਲਾਂਗੇ। ਲਓ ਜੀ, ਸਬਜ਼ੀ ਆਪਣੀ ਪੰਜ ਸੱਤ ਮਿੰਟ ਹੋਰ ਹੋ ਗਈ। ਹੁਣ ਚਿਰ ਚ ਤਾਂ ਆਪਾਂ ਗੁੰਨਦੇ ਹਾਂ ਆਟਾ, ਨਾਲੇ ਆਪਾਂ ਨਾ ਬੇਟੇ ਵਾਸਤੇ ਬਣਾਉਣੇ ਚੌਲ। ਉਹਨੇ ਰੋਟੀ ਨਹੀਂ ਖਾਣੀ ਨਾ, ਅੰਮ੍ਰਿਤਸਰ ਗਿਆ ਸੀਗਾ ਜੀ, ਉਹਨੂੰ ਇਨਫੈਕਸ਼ਨ ਜਿਹੀ ਹੋ ਗਈ ਸੀ, ਇਸ ਕਰਕੇ ਤੇ ਰੋਟੀ ਉਹਦੀ ਬੰਦ ਕਰੀਏ, ਜਾਂ ਡਬਲ ਰੋਟੀ ਦਿੰਦੇ ਹੁੰਦੇ ਸੀ ਆਪਾਂ, ਜਾਂ ਆਪਾਂ ਹੁਣ ਉਹਨੂੰ ਚੌਲ ਬਣਾ ਕੇ ਦਿੰਦੇ ਹੈਗੇ, ਜੂਸ ਵਗੈਰਾ। ਤੇ ਹਜੇ ਰੋਟੀ ਨਹੀਂ ਖਾਧੀ। ਕੱਲ ਸਵੇਰੇ ਤੇ ਖਾ ਲਈ ਸੀਗੀ ਆਪਾਂ ਮੂੰਗੀ ਮਸਰੀ ਦਾਲ ਬਣਾਈ ਸੀਗੀ, ਹਲਕੇ ਜਿਹੇ ਦੋ ਫੁਲਕੇ ਖਾ ਲਈ ਸੀ। ਅੱਜ ਹੁਣ ਆਪਣੇ ਹੈਗੀ ਗਾਜਰਾਂ ਦੀ ਸਬਜ਼ੀ। ਅੱਜ ਆਪਾਂ ਰੋਟੀ ਨਹੀਂ ਦਿੰਦੇ ਉਹਨੂੰ, ਅੱਜ ਆਪਾਂ ਬਣਾਉਣੇ ਜੀ ਚੌਲ ਤੇ ਲੂਣ ਪਾ ਕੇ ਚੌਲ ਖਾ ਲੂਗਾ। ਉਸ ਤੋਂ ਬਾਅਦ ਜੇ ਪੀਣਾ ਹੈ ਘੁੱਟ ਕੇ ਦੁੱਧ ਪੀ ਲੂ, ਨਹੀਂ ਕੋਈ ਜੂਸ ਪੀ ਲੂਗਾ ਜੀ। ਤੇ ਚਲੋ ਜੀ, ਆਪਾਂ ਆਟਾ ਆਟਾ ਗੁੰਨ ਲਈਏ। ਅੱਜ ਆਪਾਂ ਕੰਮ ਕਾਫੀ ਲੇਟ ਹੋ ਗਿਆ। ਅੱਜ ਆਪਾਂ ਨੇ ਮੰਦਿਰ ਜਾਣਾ ਸੀ, ਮੈਨੂੰ ਲੱਗਦਾ ਜਾਇਆ ਨਹੀਂ ਜਾਣਾ। ਆਪਣੇ ਨਾ ਮੰਦਿਰ 'ਚ ਨਰਾਤੇ ਸ਼ੁਰੂ ਹੋ ਗਏ। ਇਹ ਇੱਕ ਤਾਂ ਆਪਣੇ ਦੁਸਹਿਰੇ ਵੇਲੇ ਨਰਾਤੇ ਚੱਲਦੇ ਹੁੰਦੇ ਨੇ ਜੀ, ਇੱਕ ਆਪਣੇ ਹੁੰਦੇ ਨੇ ਇਹ ਚੇਤ ਦੇ ਨਰਾਤੇ। ਇਹ ਹੁਣ ਚੇਤ ਦੇ ਨਰਾਤੇ ਨੇ, ਅੱਜ ਸਟਾਰਟ ਹੋ ਗਏ। ਆਪਾਂ ਅੱਜ ਨਹੀਂ ਜਾਇਆ ਜਾਣਾ, ਮੇਰੇ ਹਿਸਾਬ ਨਾਲ ਲੇਟ ਹੋ ਗਏ ਆਪਾਂ ਕੰਮਾਂ ਨੂੰ। ਕੱਲ੍ਹ ਨੂੰ ਚੱਲਾਂਗੇ, ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ। ਆਪਾਂ ਤੁਹਾਡੇ ਨਾਲ ਬਲੌਗ ਸ਼ੇਅਰ ਕਰਾਂਗੇ ਜਦੋਂ ਵੀ ਆਪਾਂ ਨਰਾਤਿਆਂ 'ਚ ਆਪਣੇ ਮੰਦਿਰ 'ਚ ਗਏ, ਵੀ ਕਿਸ ਤਰ੍ਹਾਂ ਦਾ ਆਪਣੇ ਪ੍ਰੋਗਰਾਮ ਹੁੰਦੇ ਨੇ, ਕਿਵੇਂ ਆਪਣੇ ਨਰਾਤੇ ਮਨਾਉਂਦੇ ਨੇ। ਇਹ ਛੇਵੇਂ ਮਹੀਨੇ ਨਰਾਤੇ ਉਹ ਕਰਦੇ ਨੇ ਜੀ ਆਪਣੇ। ਤੇ ਚਲੋ ਜੀ, ਆਪਾਂ ਅੱਜ ਦੀ ਵੀਡੀਓ ਦਾ ਐਂਡ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਨੈਕਸਟ ਬਲੌਗ ਨਾਲ, ਤੱਕ ਤੱਕ ਲਈ ਸਤਿ ਸ੍ਰੀ ਅਕਾਲ, ਬਾਏ।